ਤੁਸੀਂ ਦੇਖ ਰਹੇ ਜੀ Max twenty four Punjab news channel. ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਤਰਨਤਾਰਨ ਸਿਵਲ ਹਸਪਤਾਲ ਦਾ ਕੀਤਾ ਗਿਆ ਦੌਰਾ, ਸਰਕਾਰੀ ਡਾਕਟਰਾਂ ਦੀ ਨਵੀਂ ਭਰਤੀ ਦਸ ਹਜ਼ਾਰ ਕੀਤੀ ਜਾਵੇਗੀ, ਕੈਬਨਿਟ ਮੰਤਰੀ ਬਲਬੀਰ ਸਿੰਘ ਦਾ ਕਹਿਣਾ। ਵਿਸ਼ੇਸ਼ ਤੌਰ ਤੇ ਉਹਨਾਂ ਦੇ ਨਾਲ ਇੰਚਾਰਜ ਹਰਮੀਤ ਸਿੰਘ ਸੰਧੂ, ਹਲਕਾ ਵਿਧਾਇਕ ਖਡੂਰ ਸਾਹਿਬ ਦੇ ਮਨਜਿੰਦਰ ਸਿੰਘ ਲਾਲਪੁਰਾ ਤੇ ਜ਼ਿਲ੍ਹਾ ਡਿਪਟੀ ਕਮਿਸ਼ਨਰ ਸ਼੍ਰੀ ਰਾਹੁਲ ਸਮੇਤ ਸ਼ਾਮਿਲ ਸਨ। ਅੱਜ ਦੁਪਹਿਰ ਤੋਂ ਬਾਅਦ ਪੰਜਾਬ ਦੇ ਕੈਬਨਿਟ ਮੰਤਰੀ ਬਲਬੀਰ ਸਿੰਘ ਦੇ ਵੱਲੋਂ ਤਰਨਤਾਰਨ ਸਿਵਲ ਹਸਪਤਾਲ ਦਾ ਦੌਰਾ ਕੀਤਾ ਗਿਆ। ਸਿਵਲ ਹਸਪਤਾਲ ਦੇ ਵਿੱਚ ਦਾਖਲ ਹੋਏ ਮਰੀਜ਼ਾਂ ਦਾ ਉਹਨਾਂ ਦੇ ਵੱਲੋਂ ਹਾਲਚਾਲ ਪੁੱਛਿਆ ਗਿਆ ਤੇ ਹਸਪਤਾਲ ਦਾ ਦੌਰਾ ਕੀਤਾ ਗਿਆ। ਮੰਤਰੀ ਦੇ ਵੱਲੋਂ ਇਕੱਲੇ ਇਕੱਲੇ ਮਰੀਜ਼ ਦੇ ਕੋਲ ਆਪ ਖੁਦ ਜਾ ਕੇ ਉਹਨਾਂ ਦਾ ਹਾਲਚਾਲ ਪੁੱਛਿਆ ਗਿਆ ਤੇ ਦਵਾਈਆਂ ਮੁਫਤ ਦੇਣ ਬਾਰੇ ਉਹਨਾਂ ਦੇ ਕੋਲੋਂ ਪੁੱਛਿਆ ਗਿਆ। ਇਸ ਸੰਬੰਧੀ ਕੈਬਨਿਟ ਮੰਤਰੀ ਬਲਬੀਰ ਸਿੰਘ ਨੇ ਦੱਸਿਆ ਕਿ ਪੰਜਾਬ ਦੇ ਜ਼ਿਲ੍ਹਾ ਪੱਧਰ ਤੱਕ ਦੌਰਾ ਕਰਕੇ ਜਾਣਕਾਰੀ ਹਾਸਲ ਕੀਤੀ ਜਾ ਰਹੀ ਹੈ, ਜਿੱਥੇ ਵੀ ਦਾਖਲ ਹੋਏ ਮਰੀਜ਼ਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਿਲ ਨਾ ਆਵੇ। ਜਲਦ ਹੀ ਪੰਜਾਬ ਸਰਕਾਰ ਦੇ ਵੱਲੋਂ ਨਵੇਂ ਡਾਕਟਰਾਂ ਦੀ ਦਸ ਹਜ਼ਾਰ ਭਰਤੀ ਕਰਕੇ ਜਲਦੀ ਹੀ ਹਸਪਤਾਲਾਂ ਦੇ ਵਿੱਚ ਭੇਜੇ ਜਾਣਗੇ। ਹੁਣ ਹਰ ਤਰ੍ਹਾਂ ਦਵਾਈ, ਟੈਸਟ ਮੁਫਤ ਕੀਤੇ ਜਾ ਰਹੇ ਨੇ, ਜਿਸ ਦੇ ਨਾਲ ਦਿਨੋਂ ਦਿਨ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਦੀ ਓਪੀਡੀ ਭਾਰੀ ਗਿਣਤੀ ਦੇ ਵਿੱਚ ਵਾਧਾ ਹੋ ਰਿਹਾ ਹੈ। ਇਸ ਮੌਕੇ ਤੇ ਤਰਨਤਾਰਨ ਹਲਕਾ ਇੰਚਾਰਜ ਹਰਮੇਸ਼ ਸਿੰਘ ਸੰਧੂ, ਹਲਕਾ ਵਿਧਾਇਕ ਸ਼੍ਰੀ ਖਡੂਰ ਸਾਹਿਬ ਤੋਂ ਮਨਜਿੰਦਰ ਸਿੰਘ ਲਾਲਪੁਰਾ, ਜ਼ਿਲ੍ਹਾ ਡਿਪਟੀ ਕਮਿਸ਼ਨਰ ਰਾਹੁਲ, ਤਰਨਤਾਰਨ ਦੇ ਸਿਵਲ ਸਰਜਨ ਡਾਕਟਰ ਹਰਪ੍ਰੀਤ ਸਿੰਘ ਅਤੇ ਐਸਐਮਓ ਤਰਨਤਾਰਨ ਸਿਵਲ ਹਸਪਤਾਲ ਦੇ ਡਾਕਟਰ ਸਰਬਜੀਤ ਸਿੰਘ ਸ਼ਾਮਿਲ ਸਨ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਹੈ। ਅ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਦਵਾਈ ਸਭ ਨੂੰ ਮਿਲਣੀ ਚਾਹੀਦੀ ਹੈ। ਸਾਡੇ ਕੋਲ ਸਾਢੇ ਤਿੰਨ ਸੌ ਤੋਂ ਵੱਧ ਦਵਾਈਆਂ ਹੈਗੀਆਂ ਸਾਡੇ ਜਿਹੜੇ ਵੇਅਰ ਹਾਊਸਸ ਦੇ ਵਿੱਚ ਆ, ਔਨਲਾਈਨ ਹੈ, ਪੋਰਟਲ ਦੇ ਉੱਤੇ ਆ, ਔਰ ਆਮ ਆਦਮੀ ਕਲੀਨਿਕ ਦੇ ਵਿੱਚ ਦਵਾਈਆਂ ਸੀ ਅੱਸੀ ਸੀ, ਵਧਾ ਕੇ ਇੱਕ ਸੌ ਸੱਤ ਕਰਤੀਆਂ। ਉੱਥੇ ਮਿਲ ਰਹੀਆਂ, ਉੱਥੇ ਬਾਨਵੇਂ ਪਚਾਨਵੇਂ ਪਰਸੈਂਟ ਨੂੰ ਮਿਲ ਰਹੀਆਂ। ਬਟ ਜਿਹੜਾ ਤੁਹਾਡਾ ਡਿਸਟ੍ਰਿਕਟ ਹਸਪਤਾਲ ਹੈ ਜਾਂ ਜਿਹੜਾ ਸਾਡਾ ਸਬ ਡਿਵੀਜ਼ਨ ਹਸਪਤਾਲ ਹੈ, ਸੀ ਐਸ ਸੀਜ਼ ਹੈ, ਉਹਦੇ ਵਿੱਚ ਕਮੀ ਪੇਸ਼ੀ ਹੈਗੀ ਆ ਕਿ ਸਾਡੇ ਕੋਲ ਜਿਹੜੀਆਂ ਦਵਾਈਆਂ ਹੈਗੀਆਂ ਉਹਦਾ ਚਾਲੀ ਪਰਸੈਂਟ ਜਾਂ ਸੱਠ ਪਰਸੈਂਟ ਮਰੀਜ਼ਾਂ ਨੂੰ ਮਿਲਦੀਆਂ। ਉਹਦੇ ਕਾਰਨ ਦੇਖਣਾ, ਉਹਨੂੰ ਰੈਕਟੀਫਾਈ ਕਰਨਾ। ਜੇ ਸਾਡੇ ਕੋਲੇ ਅ, ਸਾਡੇ ਕੋਲੇ ਨੜਿਨਵੇਂ ਪਰਸੈਂਟ ਦਵਾਈਆਂ ਤਾਂ ਨੜਿਨਵੇਂ ਨਹੀਂ ਤਾਂ ਤੁਸੀਂ ਮੰਨ ਲਓ ਉਹਨੂੰ ਅਠਾਨਵੇਂ ਕਰ ਲਓ, ਸਤਾਨਵੇਂ ਕਰ ਲਓ, ਛਿਆਨਵੇਂ, ਮੈਂ ਕਿਹਾ ਪਚਾਨਵੇਂ ਪਰਸੈਂਟ ਤੋਂ ਨੀਚੇ ਨਹੀਂ ਹੋਣਾ ਚਾਹੀਦਾ। ਜੇ ਪਚਾਨਵੇਂ ਪਰਸੈਂਟ ਤੋਂ ਘੱਟ ਮਿਲ ਰਹੀਆਂ ਦਵਾਈਆਂ ਜਿਹੜੀਆਂ ਪਈਆਂ ਤਾਂ ਉਹਨਾਂ ਦੀ ਫਿਰ ਅ, ਜਿਹੜੀ ਹੈਗੀ ਆ ਉਹਨਾਂ ਨੂੰ ਪੁੱਛਿਆ ਜਾਏਗਾ ਵੀ ਕਿਉਂ ਨਹੀਂ ਮਿਲ ਰਹੀਆਂ ਮਰੀਜ਼ ਨੂੰ। ਇਸੇ ਤਰ੍ਹਾਂ ਜਿਹੜਾ ਅਸੀਂ ਚਾਰ ਪੰਜ ਜਿਹੜੇ ਮਿਸ਼ਨ ਹੈ, ਪਹਿਲਾਂ ਅਸੀਂ ਸਾਰੇ ਹਸਪਤਾਲਾਂ ਦੇ ਵਿੱਚ ਰੰਗ ਰੋਗਨ, ਉਹਨਾਂ ਦੀਆਂ ਲਿਫਟਾਂ ਜਿਹੜੀਆਂ ਹੈਗੀਆਂ, ਉਹਨਾਂ ਦੇ ਵਾਸ਼ਰੂਮ ਜਿਹੜੇ ਹੈਗੇ ਆ ਉਹ ਸਾਫ਼ ਸੁਥਰੇ ਹੋਣ, ਉਹਨਾਂ ਦੀ ਜਿਹੜੀ ਅ, ਰੱਖ ਰਖਾਵ ਹੈ, ਇਹ ਸਾਰੇ ਪੰਜਾਬ ਦੇ ਵਿੱਚ ਕੀਤਾ ਅਸੀਂ ਹੁਣ। ਅਤੇ ਹੁਣ ਅ, ਅਸੀਂ ਇੱਕ ਮਿਸ਼ਨ ਲੈ ਕੇ ਚੱਲੇ ਹਾਂ ਜੀ ਕਿ ਜਿਹੜੀ ਤੁਹਾਡੇ ਬਿਜਲੀ ਦੀ ਸਪਲਾਈ ਆ।
ਮੈਂ ਖੁਦ ਨੀਚੇ ਜਾ ਕੇ ਆਪਣੀਆਂ ਅੱਖਾਂ ਦੇ ਨਾਲ ਦੇਖ ਰਿਹਾ ਜੀ, ਜਿਸ ਤਰ੍ਹਾਂ ਤੁਹਾਡੇ ਜਿਹੜਾ ਵੀ ਕੋਈ ਕ੍ਰਿਟੀਕਲ ਏਰੀਆ ਹੈਗਾ, ਚਾਹੇ ਜਿੱਥੇ ਬੱਚੇ ਪੈਦਾ ਹੋਣੇ ਆ, ਜਿੱਥੇ ਐਮਰਜੈਂਸੀ ਸਰਵਿਸਿਜ਼ ਹੈ, ਉੱਥੇ ਪਹਿਲੀ ਗੱਲ ਤਾਂ ਹੈ ਵੀ ਅੱਧੇ ਘੰਟੇ ਦੀ ਜਿਹੜਾ ਯੂ ਪੀ ਐਸ ਹੈ ਉਹਦੀ ਹੌਟਲਾਈਨ ਸਾਰੇ ਪੰਜਾਬ ਦੇ ਸਾਰੇ ਹਸਪਤਾਲਾਂ 'ਚ ਹੌਟਲਾਈਨ ਕਰਾ ਰਹੇ ਆ ਕਿ ਬਿਜਲੀ ਜਾਵੇ ਨਾ, ਜੇ ਜਾਵੇ ਤਾਂ ਡਾਕਟਰ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਜਿਹੜਾ ਡਿਲੀਵਰੀ ਕਰ ਰਿਹਾ, ਸਿਜ਼ੇਰੀਅਨ ਕਰ ਰਿਹਾ ਜਾਂ ਆਪਰੇਸ਼ਨ ਕਰ ਰਿਹਾ। ਉੱਥੇ ਜਿਹੜਾ U P S uninterrupted power supply, online U P S ਹੋਣੇ ਚਾਹੀਦੇ ਆ। ਜਿਹੜਾ ਜਨਰੇਟਰ ਹੈ ਉਹ ਆਟੋਮੈਟਿਕ ਹੋਣਾ ਚਾਹੀਦਾ, ਸਾਰੇ ਜਨਰੇਟਰ ਅਸੀਂ ਆਟੋਮੈਟਿਕ ਕਰਾ ਰਹੇ ਹਾਂ। ਇਹ ਪਾਵਰ ਦੀ ਗੱਲ ਹੈ। ਇਸੇ ਤਰ੍ਹਾਂ ਆਕਸੀਜਨ ਦੀ ਸਪਲਾਈ ਹੈ। ਮੈਂ ਹੁਣੇ ਪਹਿਲਾਂ ਜਾ ਕੇ ਆਪਣੀਆਂ ਅੱਖਾਂ ਨਾਲ ਦੇਖ ਕੇ ਆਇਆ ਕਿ ਜਿਹੜਾ ਤੁਹਾਡਾ ਪੀ ਐਸ ਏ ਪਲਾਂਟ ਹੈ ਉਹਦੇ 'ਚ ਦੋ ਕੰਪਰੈਸਰ ਹੈ, ਇੱਕ ਵੇਲੇ ਇੱਕ ਚਲਾਉਂਦੇ ਹਾਂ, ਫਿਰ ਦੂਜੇ ਨੂੰ ਚਲਾ ਦਿੰਦੇ ਹਾਂ। ਬਾਈ ਚਾਂਸ ਉਹ ਫੇਲ ਹੋ ਜਾਏ ਤਾਂ ਸਾਡੇ ਕੋਲੇ ਜਿਹੜਾ ਉਹਨੂੰ ਅਸੀਂ ਮੈਨੀਫੋਲਡ ਸਿਸਟਮ ਕਹਿੰਦੇ ਹਾਂ, ਉਹ ਵੀ ਡਬਲ ਹੈ, ਆਟੋਮੈਟਿਕ ਹੈ, ਉਹਨੂੰ ਵੀ ਸਾਰਿਆਂ ਨੂੰ ਆਟੋਮੈਟਿਕ ਕਰਾ ਰਹੇ ਹਾਂ ਵੀ ਉਹ ਜੇ ਉਹ 'ਤੇ ਪ੍ਰੈਸ਼ਰ ਚਾਰ ਤੋਂ ਨੀਚੇ ਜਾਏਗਾ ਤਾਂ ਇਹ ਆਟੋਮੈਟਿਕਲੀ ਉਹਨੂੰ ਪ੍ਰੈਸ਼ਰ ਨੂੰ ਸਪਲੀਮੈਂਟ ਕਰਨਾ ਸ਼ੁਰੂ ਕਰ ਦੇਗਾ। ਅਤੇ ਕਿਉਂਕਿ ਜੇ ਜਿਹੜਾ ਆਮ ਬੰਦਾ ਵੀ ਆ ਉਹ ਵੀ ਤਿੰਨ ਮਿੰਟ ਤੋਂ ਵੱਧ ਜੀ ਨਹੀਂ ਸਕਦਾ ਆਕਸੀਜਨ ਤੋਂ ਬਗੈਰ, ਅਤੇ ਜਿਹੜਾ ਬੰਦਾ ਪਹਿਲਾਂ ਹੀ ਵੈਂਟੀਲੇਟਰ ਦੇ ਉੱਤੇ ਉਹਦੇ ਵਾਸਤੇ ਤਾਂ ਥਰਟੀ ਸੈਕਿੰਡਸ ਵੀ ਬਹੁਤ ਹੈ, ਉਹ ਉਹਦੇ ਵਿੱਚ ਵੀ ਉਹਦਾ ਨੁਕਸਾਨ ਹੋ ਸਕਦਾ ਵੀ ਇਹ ਮਤਲਬ ਇੱਕ ਦੋ ਤਿੰਨ ਸੈਕਿੰਡ ਤੋਂ ਵੱਧ ਨਹੀਂ ਹੋਣੀ ਚਾਹੀਦੀ, ਉਹ ਵੀ ਨਹੀਂ ਹੋਣੀ ਚਾਹੀਦੀ, ਕਿਉਂਕਿ ਜਿਹੜੇ ਆਟੋਮੈਟਿਕ ਹੈ ਅਤੇ ਉਹਨੇ ਜਿਹੜੀ ਜਦੋਂ ਉਹਦੀ ਆਕਸੀਜਨ ਪ੍ਰੈਸ਼ਰ ਲੋ ਹੋਣਾ ਉਸੇ ਵੇਲੇ ਉਹਨੇ ਟੇਕ ਓਵਰ ਕਰ ਲੈਣਾ, ਵੀ ਉਹ ਸਿਸਟਮ ਸਾਰੇ ਠੀਕ ਕਰਦੇ ਹੋਣ। ਇਸ ਤੋਂ ਸਿਵਾਏ ਜਿਹੜੀ ਸਾਫ਼ ਸਫਾਈ ਹੈ ਜੀ, ਡਾਕਟਰਾਂ ਦੀ ਕਮੀ ਹੈ। ਤਰਨ ਤਾਰਨ ਵਰਗਾ ਜਿਵੇਂ ਇੱਥੇ ਨਾ ਪਾਣੀ ਪਹੁੰਚਦਾ ਸੀ, ਪਾਣੀ ਪਹੁੰਚਾ ਦਿੱਤਾ, ਦਵਾਈ ਨਹੀਂ ਪਹੁੰਚਦੀ ਸੀ, ਦਵਾਈ ਨਹੀਂ ਦਵਾਈ ਪਹੁੰਚਾ ਦਿੱਤੀ। ਹੁਣ ਅਸੀਂ ਡਾਕਟਰ ਹੈਗੇ ਆ, ਅਸੀਂ ਪੂਰਾ ਪੰਜਾਬ ਦੇ ਵਿੱਚ ਜਿੰਨੇ ਸਾਡੇ ਸਬ ਡਿਵੀਜ਼ਨ ਹੋਸਪਿਟਲ ਹੈ, ਜਿੰਨੇ ਜ਼ਿਲ੍ਹਾ ਹਸਪਤਾਲ ਹੈ, ਜਿੰਨੇ ਕਮਿਊਨਿਟੀ ਹੈਲਥ ਸੈਂਟਰ ਹੈ, ਜਿਵੇਂ ਤੁਹਾਡੇ ਝਬਾਲ ਵੀ ਹੈ ਇੱਥੇ ਜਿਵੇਂ ਨਾ ਜਾਂ ਕਸੇਲ ਹੈ, ਉਹਦੇ ਵਾਸਤੇ ਅਸੀਂ ਇੱਕ ਹਜ਼ਾਰ ਡਾਕਟਰ ਭਰਤੀ ਕਰ ਰਹੇ ਹਾਂ, ਬਾਰਾਂ ਸੌ ਨਰਸ ਕਰ ਰਹੇ ਹਾਂ। ਉਹਨਾਂ ਨੂੰ ਦੱਸ ਰਹੇ ਹਾਂ ਵੀ ਆਹ ਇੱਕ ਸੌ ਪੱਚੀ ਹਸਪਤਾਲ ਆ, ਖੱਬੇ ਸੱਜੇ ਨਹੀਂ ਲਾਵਾਂਗੇ, ਪਹਿਲਾਂ ਇਹਨਾਂ ਨੂੰ ਇੱਕ ਸੌ ਪੱਚੀ ਚਲਾਵਾਂਗੇ ਜਿੱਥੇ ਚੌਵੀ ਘੰਟੇ ਸਰਵਿਸਿਜ਼ ਹੋਣ। ਅਤੇ ਮੈਨੂੰ ਇਹ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਜਿਹੜਾ ਸਾਡਾ ਇੱਕ ਸਟੈਮੀ ਪ੍ਰੋਜੈਕਟ ਹੈ ਹਾਰਟ ਦੇ ਮਰੀਜ਼ਾਂ ਵਾਸਤੇ, ਅਤੇ ਤੁਹਾਡੇ ਦਸ ਬੰਦਿਆਂ ਦੇ ਜਿਹੜਾ ਇੱਥੇ ਹੈਗਾ ਮਤਲਬ ਪੰਜਾਹ ਹਜ਼ਾਰ ਵਾਲਾ ਟੀਕਾ ਲੱਗ ਕੇ ਉਹਨਾਂ ਦਾ ਮਤਲਬ ਅੱਗੇ ਉਹਨਾਂ ਦਾ ਹਸਪਤਾਲ 'ਚ ਜਾ ਕੇ ਉਹਨਾਂ ਦਾ ਇਲਾਜ ਕੀਤਾ ਸੀ ਇੱਥੇ। ਇਹ ਮਤਲਬ ਮੈਨੂੰ ਡਾਕਟਰਾਂ ਨੇ ਕਿਹਾ ਸੀ, ਡਾਕਟਰ ਸਾਹਿਬ ਜੇ ਤੁਸੀਂ ਤਰਨ ਤਾਰਨ 'ਚ ਕਰਾ ਦਿਓ ਫਿਰ ਅਸੀਂ ਜਿੱਥੇ ਮਰਜ਼ੀ ਕਹੋਗੇ ਉੱਥੇ ਅਸੀਂ ਅਸੀਂ ਇਹ ਕੰਮ ਸ਼ੁਰੂ ਕਰਾ ਦਾਂਗੇ। ਔਰ ਮੈਂ ਡਾਕਟਰ ਇਹਨਾਂ ਦੇ ਸਿਵਲ ਸਰਜਨ ਨੂੰ, ਡਿਪਟੀ ਕਮਿਸ਼ਨਰ ਨੂੰ ਔਰ ਐਮ ਐਲ ਏ ਸਾਹਿਬ ਨੂੰ ਵਧਾਈ ਦਿੰਦਾ ਵੀ ਇਹਨਾਂ ਨੇ ਸਾਰਿਆਂ ਨੇ ਇੱਕ ਟੀਮ ਵਰਕ ਦੀ ਤਰ੍ਹਾਂ ਕੰਮ ਕੀਤਾ। ਔਰ ਇਹਨਾਂ ਨੇ ਡੈਂਗੀ ਦੇ ਉੱਤੇ ਵੀ ਬਹੁਤ ਅੱਛਾ ਕੰਮ ਕਰ ਰਹੇ ਆ ਜੀ। ਸਾਰੀਆਂ ਆਸ਼ਾ ਵਰਕਰ ਨੂੰ ਟ੍ਰੇਨਿੰਗ ਦੇ ਰਹੇ ਆ, ਸਾਰੇ ਜਿੰਨੇ ਨਰਸਿੰਗ ਸਟੂਡੈਂਟਸ ਆ ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਆ। ਇਸ ਤੋਂ ਅੱਗੇ ਜਾ ਕੇ ਹੁਣ ਜਿੰਨੇ ਸਾਰੇ ਸਕੂਲਾਂ ਦੇ, ਅੱਜ ਵੀ ਮੈਂ ਸਕੂਲ 'ਚ ਜਾ ਕੇ ਆਇਆ ਤੇ ਸਾਰੇ ਟੀਚਰਸ ਆ ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਆ ਵੀ ਡੈਂਗੀ ਹੁੰਦਾ ਕਿਵੇਂ ਆ, ਵਾਟਰ ਬੋਰਨ ਡਿਜ਼ੀਜ਼ ਦਾ ਕੀ ਇਲਾਜ ਹੈ, ਹਰ ਇੱਕ ਬੱਚੇ ਦਾ ਉਹਨੂੰ ਆਪਣਾ ਖੂਨ ਪਤਾ ਹੋਵੇ ਕਿੰਨਾ ਹੈ, ਜਿਹਨੂੰ ਹੀਮੋਗਲੋਬਿਨ ਐਚ ਬੀ ਕਹਿੰਦੇ ਆ, ਹਰ ਇੱਕ ਬੱਚੇ ਨੂੰ ਆਪਣੀ ਨਜ਼ਰ ਪਤਾ ਹੋਵੇ, ਉਹਦੀ ਹਾਈਟ ਕਿੰਨੀ ਹੋਣੀ ਚਾਹੀਦੀ ਹੈ, ਵੇਟ ਕਿੰਨਾ ਹੋਣਾ ਚਾਹੀਦਾ ਪਤਾ ਹੋਵੇ। ਔਰ ਅਸੀਂ ਬੱਚੇ ਜਿਹੜੇ ਨਿਕਲਣਗੇ ਤੰਦਰੁਸਤ ਨਿਕਲਣਗੇ। ਔਰ ਸਾਰਿਆਂ ਨੂੰ ਅਸੀਂ ਜਿਹੜੀ ਬੇਸਿਕ ਲਾਈਫ ਸਪੋਰਟ ਹੈ, ਜਿਹੜੀ ਕਿ ਜੇ ਕੋਈ ਬੰਦੇ ਨੂੰ ਤੁਸੀਂ ਦੇਖਦੇ ਹੋ ਵੀ ਇੱਕ ਬੰਦਾ ਅੱਗੇ ਖੇਡਦਾ ਪਿਆ ਸੀ ਜੀ, ਕ੍ਰਿਕਟ ਖੇਡਦਾ ਪਿਆ ਸੀ, ਉਹਨੂੰ ਹਾਰਟ ਅਟੈਕ ਹੋ ਗਿਆ, ਮੌਕੇ 'ਤੇ ਮਰ ਗਿਆ। ਜੇ ਸੀ ਪੀ ਆਰ ਆਉਂਦਾ ਹੋਊਗਾ, ਜਿੰਮ ਦੇ ਵਿੱਚ ਹੋ ਜਾਂਦਾ ਜੀ, ਜਿਹਨੇ ਜਿੰਮ ਵਾਲੇ ਆ ਉਹਨਾਂ ਨੂੰ ਫ੍ਰੀ ਟ੍ਰੇਨਿੰਗ ਦੇ ਰਹੇ ਆ, ਉਹਨਾਂ ਨੇ ਖਾਣਾ ਕੀ ਹੈ, ਕਿਹੜੀਆਂ ਪ੍ਰੀਕੌਸ਼ਨ ਲੈਣੀਆਂ, ਕਿਹੜਾ ਬੰਦਾ ਜਿਹੜਾ ਮਰਜ਼ੀ ਜਾ ਕੇ ਗੇਮ ਖੇਡ ਸਕਦਾ, ਜਿੰਮ ਕਰ ਸਕਦਾ, ਕਿਹੜੇ ਬੰਦੇ ਨੂੰ ਡਾਕਟਰ ਦੀ ਸਲਾਹ ਲੈ ਕੇ ਕਰਨਾ ਚਾਹੀਦਾ। ਸੋ ਇਹ ਸਾਰਾ ਕੁਛ ਅਸੀਂ ਜਿਹੜਾ ਹੈਗਾ ਇਸ ਤਰੀਕੇ ਦੇ ਨਾਲ ਕੰਮ ਕਰ ਰਹੇ ਹਾਂ। ਸੋ ਅੱਜ ਦਾ ਮੇਰਾ ਮਕਸਦ ਹੈ ਵੀ ਜਿਹੜਾ ਸਾਡਾ ਹਸਪਤਾਲਾਂ ਦੇ ਵਿੱਚ ਐਡਮਿਨਿਸਟ੍ਰੇਸ਼ਨ ਹੈ ਉਹ ਚੁਸਤ ਅਤੇ ਦਰੁਸਤ ਹੋਵੇ ਤੇ ਤਾਂ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਰੰਗਲਾ ਪੰਜਾਬ ਦਾ ਮਿਸ਼ਨ ਹੈ, ਉਹ ਸਿਹਤਮੰਦ ਹੋਣਾ ਜ਼ਿਆਦਾ ਜ਼ਰੂਰੀ ਆ, ਨਸ਼ੇ ਮੁਕਤ ਹੋਣਾ ਜ਼ਿਆਦਾ ਜ਼ਰੂਰੀ ਆ। ਔਰ ਤਰਨ ਤਾਰਨ ਨੂੰ ਬਹੁਤ ਮਾਰ ਪਈ ਆ ਨਸ਼ਿਆਂ ਦੀ, ਲੇਕਿਨ ਪੰਜਾਬ ਪੁਲਿਸ ਦੀ ਮੁਸਤੈਦੀ ਨਾਲ, ਸਾਡੀ ਜਿਹੜੀ ਸਰਕਾਰ ਹੈ ਉਹਦੀ ਪ੍ਰੋਐਕਟਿਵ ਅਪਰੋਚ ਦੇ ਨਾਲ, ਡਰੋਨਸ ਤਾਂ ਪਹਿਲਾਂ ਵੀ ਆਉਂਦੀਆਂ ਸੀ, ਹੁਣ ਵੀ ਆਉਂਦੀਆਂ, ਹੁਣ ਲੋਕ ਚੱਕਣ ਨਹੀਂ ਜਾਂਦੇ, ਸੋਚਦੇ ਆ, ਸੌ ਵਾਰੀ ਸੋਚਦੇ ਆ। ਉੱਥੇ ਵੀ ਕੰਮ ਕੀਤਾ ਅਸੀਂ, ਜਿਹਦੇ ਵਿੱਚ ਕਿਹੜਾ ਕੇਂਦਰ ਸਰਕਾਰ ਨੂੰ ਬਹੁਤ ਪਹਿਲਾਂ।